ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਇਹ ਤੋਂ ਪਹਿਲਾਂ ਮੈਂ ਇੱਕ ਚੀਜ਼ ਹੋਰ ਕਹਿਣੀ ਕਿ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫਟਾਫਟ ਦਸ ਕੇ ਕੰਪਲੀਟ ਕਰ ਦਿਓ। ਆਪਣੀ ਕੋਈ ਜ਼ਿਆਦਾ ਵੱਡੀ ਡਿਮਾਂਡ ਨਹੀਂ ਹੈਗੀ। ਤੇ ਹੁਣ ਤੁਹਾਨੂੰ ਪਤਾ ਅਸੀਂ ਪਹੁੰਚ ਗਏ ਹਾਂ ਸੰਗਰੂਰ। ਸਾਡਾ ਟਿੱਡਾ ਆ ਗਿਆ ਸੰਗਰੂਰ। ਫਤਿਹ, ਫਤਿਹ ਇੱਧਰ ਚਲੋ, ਮੰਮਾ ਸਲਾਦ ਕੱਟਣ ਲੱਗੇ, ਆ ਜਾਓ ਮੰਮਾ ਦੇ ਵਲੌਗ ਬਣਾਓ।
ਬਣਾਉਣਾ ਆ ਲਾਲਾ।
ਫਤਿਹ ਪਹਿਲਾਂ ਧੋਊਗਾ ਹੱਥ। ਬਸ ਬਸ, ਚਲ ਜਲਦੀ ਕਰ ਫਤਿਹ। ਉੱਧਰ ਚੱਲ ਕੰਮ ਮੰਮਾ, ਜਲਦੀ ਕਰੋ,
ਤੁਸੀਂ ਮੇਰੇ ਵਲੌਗ ਬਣਾਉਣੇ ਆ।
ਬਣਾ ਲਿਆ। ਹੈਲੋ, ਚੰਗੀ ਤਰ੍ਹਾਂ ਬੱਚੇ। ਹੈਲੋ, हाँ जी कार्तिक भैया, ਚਲੋ। सूट सारे मिल गए हैं, उसमें जो एक जो शिमर वाला उसकी सलवार नहीं है साथ में।
ਆ ਬੰਦ
ਚਲੋ ਆ ਲਓ,
ਆ ਦੇਖੋ,
ਕੋਈ ਨਹੀਂ, ਫੇਰ ਵਾਸ਼ ਕਰ ਲਿਓ। ਬਣਾਇਆ ਕੀ ਹੈ?
ਵਲੌਗ ਭਰ ਰਿਹਾ, ਵਲੌਗ।
ਕੀ ਬਣ ਰਿਹਾ? ਅੱਛਾ,
ਐਨ ਛਿੱਲ ਲਈ ਗਗਨ, ਐ ਨਾ ਪਾਈ।
ਹਾਂ, ਉਹ ਹੈਗਾ।
ਹਾਂ ਹਾਂ ਹੈਗਾ ਹੈਗਾ।
ਕਿਹਦੇ ਚ ਪਿਆ?
ਇਹਨਾਂ ਚੋਂ ਇੱਕ ਚ ਹੀ ਹੋਣਾ ਕਹਿੰਦੇ।
ਅਸੀਂ ਮੂੰਹ ਅੱਜ ਬਰਫ਼ 'ਚ ਖੇਡ ਰਹੀ ਸੀ।
ਆ, ਅੱਜ ਨਹੀਂ ਖੇਲ ਰਹੀ, ਪਹਿਲਾਂ ਖੇਲ ਰਹੀ ਸੀ।
ਅੱਜ ਨਹੀਂ, ਉਹ ਪਹਿਲਾਂ ਦੀ ਆ ਪੁੱਤ, ਤੂੰ ਅੱਜ ਦੇਖੀ ਹੋਣੀ ਹੈ।
ਅੱਛਾ, ਤੁਸੀਂ ਰੀਲ ਦੇਖੀ ਦੀਦੀ ਦੀ?
ਇਹਨੇ ਅੱਜ ਦੇਖੀ ਹੋਣੀ ਹੈ।
ਉਹ ਤਾਂ ਅੱਜ ਤੋਂ ਹਫਤਾ ਪਹਿਲਾਂ ਦੀ, ਹਫਤਾ ਦਸ ਦਿਨ।
ਚਲੋ ਜੀ, ਆਪਾਂ ਨੇ ਫਿਰ ਵੀ ਆ ਕੇ ਆਪਣੀ ਡਿਊਟੀ ਸਾਂਭ ਲਈ। ਆਪਾਂ ਆ ਗਏ ਕਿਚਨ 'ਚ। ਦੀਦੀ ਕਾਲੀ ਕਰ ਦਿਓ।
ਮੰਮਾ ਆਏ ਗਾਇਸ, ਆ ਦੇਖੋ
ਹਾਂਜੀ ਹਾਂਜੀ,
ਓ ਲੈ, ਕੈਮਰਾ ਇੱਧਰ ਕੀਤਾ, ਥਾਪੀਆਂ ਉਧਰ ਮਾਰਨ ਲੱਗ।
ਐ ਹਾਂ,
ਐ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰਿਓ, ਸ਼ੇਅਰ ਕਰਿਓ, ਲਾਈਕ ਕਮੈਂਟ ਬਾਕਸ ਕਰਿਓ।
ਕੈਮਰੇ ਵੱਲ ਦੇਖੋ।
ਹੁਣ ਅਸੀਂ ਉੱਠ ਗਏ, ਸਵੇਰ ਹੋ ਗਈ, ਹੁਣ ਚਾਹ ਪਾਣੀ ਪੀ ਲਿਆ, ਹੁਣ ਥੋੜਾ ਜਿਹਾ ਮੈਂ ਵਲੌਗ ਬਣਾ ਰਿਹਾ।
ਹੂੰ ਅੱਛਾ, ਚਾਹ ਪਾਈ।
ਹੁਣ ਇੱਧਰ ਮੰਮਾ ਮੈਨੂੰ ਕਹੀ ਜਾਂਦੇ ਚਾਹ ਪਾਣੀ ਪੀ ਲਿਆ। ਆਹ ਦੇਖੋ ਕੀ ਕਹਿ ਰਹੇ ਨੇ,
ਮੰਮਾ ਤੁਹਾਨੂੰ ਇੰਸਟਰਕਸ਼ਨਸ ਦੇ ਰਹੇ ਨੇ,
ਕੀ ਕਹਿ ਰਹੇ?
ਤੁਹਾਨੂੰ ਮੰਮਾ ਇੰਸਟਰਕਸ਼ਨਸ ਦੇ ਰਹੇ ਕਿ ਕੀ ਕੀ ਬੋਲਣਾ ਹੈ। ਵੈਸੇ ਮੇਰੀ ਟਿੰਡੀ, ਵੈਸੇ ਮੇਰੀ ਟਿੰਡੀ ਨੂੰ ਪਤਾ ਹੈ ਨਾ ਸਾਰਾ।
ਫਿਰ ਮੈਨੂੰ ਪਤਾ ਹੈ ਨਾ, ਫਿਰ ਤੁਸੀਂ ਫਿਰ ਤੁਸੀਂ ਦੱਸ ਵੀ ਕਿਉਂ ਰਹੇ ਹੋ?
ਹਾਏ ਹਾਏ, ਨਹੀਂ ਉਹ ਵੀਰਾ ਆ ਗਿਆ।
ਆ ਦੇਖੋ ਗਾਇਸ ਵੀਰਾ।
ਹਾਂ ਚਲੋ, ਸਾਰਿਆਂ ਨੂੰ ਦਿਖਾ ਕੇ ਆਓ ਕੀ ਕਰ ਰਹੇ ਸਾਰੇ ਜਣੇ।
ਚਲੋ ਗਾਇਸ, ਮੈਂ ਤੁਹਾਨੂੰ ਦਿਖਾ ਕੇ ਆਉਣਾ ਕੀ ਕਰ ਰਹੇ ਸਾਰੇ। ਪਾਪਾ ਨੂੰ ਦਿਖਾਉਣਾ ਨਾ, ਪਾਪਾ ਨੂੰ ਦਿਖਾਣਾ।
ਹੈ ਕਿਉਂ ਪਾਪਾ ਨੂੰ ਕਾਹਤੋਂ ਨਹੀਂ ਦਿਖਾਣਾ? ਪਾਪਾ ਸੋਸ਼ਲ ਮੀਡੀਆ ਤੇ ਨਹੀਂ ਆਉਂਦੇ।
ਉਹ ਤੁਸੀਂ ਕੀ ਕਰ ਰਹੇ ਹੋ ਅੰਮਾ?
ਮੈਂ ਕੁਛ ਨਹੀਂ, ਬਸ ਬੈਠੀ ਫ੍ਰੀ ਪਾਪਾ ਕੋਲ। ਪਾਪਾ ਪੀ ਰਹੇ ਚਾਹ ਨਾਲ ਆਫਿਸ ਦਾ ਕੰਮ।
ਇੱਕ ਚੀਜ਼ ਹੋਰ, ਜੇ ਮੈਂ ਤੁਸੀਂ ਲਾਈਨਿੰਗ ਲਾਈਕ ਕਰਾ ਦੋ ਤਾਂ ਕੱਲੀ ਸ਼ਰਟ ਨੀਚੇ ਕਾਟਨ ਦੀ ਲਾਈਨਿੰਗ ਲਗਵਾ ਦਾਂ।
ਕੀ ਕਰ ਰਹੇ ਹੋ?
ਹਾਂ, ਵੈਸੇ ਲੋੜ ਤਾਂ ਨਹੀਂ ਹੈਗੀ, ਚਲੋ ਅੰਡਰ ਸ਼ਰਟ ਦਾ ਕੰਮ ਕਰ ਦਿੰਦੇ ਮੈਂ।
ਮਮਾ, ਅੱਜ ਮੈਂ ਸਫਾਈ ਕਰੂੰਗਾ ਸਭ ਕੁਝ।
ਤੁਸੀਂ ਕਰੋਗੇ?
ਕਰ।
ਇੱਥੇ ਵੀ ਆਪਣੀ ਡਿਊਟੀ ਹੈ।
ਹਾਂ, ਇ- ਇੱਥੇ ਬਸ ਮੇਰੀ ਡਿਊਟੀ ਹੈ।
ਹੈਂ?
ਮੈਂ ਮੰਮਾ ਪੂਰਾ ਸਾਫ ਕਰ ਦੂੰਗਾ।
ਹਾਂ, ਫਿਰ ਕਰ ਦਿਓ। ਆ ਪਹਿਲਾਂ ਆਹ ਕੰਮ ਮੈਂ ਕਰਾਂ ਵਾ, ਠੀਕ ਹੈ ਮੇਰੀ ਪੁੱਪਲੂ।
ਅਰੇ ਗਾਇਸ, ਤੇ ਉਰੇ ਮੈਂ ਔਰ ਮੈਂ ਬਾਹਰ ਦਾ ਵਿਊ ਵਿਊ ਦਿਖਾ ਕੇ ਆਉਂਦਾ।
ਲਗਵਾ ਦਿਓ, ਮੈਂ ਤਾਂ ਲਗਵਾ।
ਆਇਆ
ਬਾਕੀ ਤੁਹਾਡੀ ਮ- ਵੀ ਜਿਵੇਂ ਤੁਸੀਂ ਦੱਸ ਦੋਗੇ, ਤੁਸੀਂ ਦੱਸ ਦਿਓ। ਹਾਂਜੀ ਹਾਂ, ਕੱਲੀ ਸ਼ਰਟ ਸ਼ਰਟ ਨੀਚੇ ਲਗਵਾ ਲਓ।
ਲੈ ਤੂੰ ਦੇਖ ਲਓ। ਓਹੋ। ਇਹ
ਪਤਾ ਨਹੀਂ, ਤੁਸੀਂ ਬਾਹਰ ਨਹੀਂ ਜਾਣਾ, ਤੁਸੀਂ ਧੁੱਪ ਹੈ। ਅਰੇ ਬਾਹਰ ਬੜਾ ਸੇਕ ਆ ਰਿਹਾ।
ਫਤਿਹ ਨੇ ਗੇੜਾ ਮਾਰ ਕੇ ਆਉਣਾ, ਮੂੰਹ ਭੱਤਾ ਭਾਈ ਦੇਖਦਾ ਨਾ ਹੋਵੇ।
ਇਹ ਆ ਹੁਣ ਆ ਗਿਆ ਬਾਹਰ, ਪਰ ਵੀ ਦਿਖਾਉਂਦਾ ਆ ਵਾਹ ਆ ਮੈਂ ਤਾਂ ਆ ਇੱਧਰ ਪ੍ਰੀਤ ਕੀ ਕਰ ਰਿਹਾ?
ਬਾਕੀ ਜਿੱਦਾਂ ਵੀ ਹੋਇਆ।
ਇੱਧਰ ਆ ਗਿਆ ਹੁਣ ਜਿੱਧਰ ਮੈਂ ਆਉਣਾ। ਦੱਸ ਕੀ ਕਰ ਰਿਹਾ ਓਏ? ਮੇਰੇ ਸਾਹਮਣੇ ਸਾਹਮਣੇ ਆਈ ਜਾਂਦਾ। ਦੱਸ ਦੱਸ ਪੰਡੀ ਦਾ ਦੱਸ ਕੀ ਕਰ ਰਿਹਾ?
ਹੂੰ। ਕੁਛ ਨਹੀਂ ਕਰ ਰਿਹਾ।
ਕੁਛ ਨਹੀਂ ਕਰ ਰਿਹਾ, ਫੋਨ ਚ ਵੜਿਆ ਵੇ।
ਮੈਂ ਤਾਂ
ਤੇ ਤੇ ਗਾਇਸ, ਹੁਣ ਇੱਥੇ ਮੈਂ ਵਲੌਗ ਬਣਾ ਰਿਹਾ। ਆਈ ਉਹ ਯਾਰ, ਲੋਹੇ ਦੇ ਤੇ ਉਹ ਰੱਖਿਆ ਹੱਥ, ਉਹ ਗਰਮ ਹੀ ਹੋ ਗਿਆ ਮੇਰਾ ਹੱਥ। ਆਹ ਫੇਰ ਤੋਂ ਰੱਖਿਆ ਫੇਰ ਤੋਂ।
ਅੱਛਾ, ਇਹ ਤੁਹਾਨੂੰ ਪਤਾ ਵੀ ਜਿਹੜਾ ਵੱਡਾ ਵਲੌਗਰ ਬੈਠਾ, ਇਹਦਾ ਮੂੰਹ ਤੇ ਆ ਨਹੀਂ ਰਿਹਾ, ਤੇ ਆ ਦੇਖੋ ਬਾਹਰ ਆ ਕੇ ਕੁਰਸੀ ਤੇ ਬਹਿ ਗਿਆ ਕਿਵੇਂ ਸੱਜ ਕੇ। ਇੱਧਰ ਫੋਟੋ ਸ਼ੂਟ ਹੋ ਰਿਹਾ। ਵਾਹ ਜੀ ਵਾਹ, ਵਾਹ ਜੀ ਵਾਹ।
ਉਹ ਯਾਰ ਨਾ ਬਣਾਓ ਯਾਰ ਮੇਰੀ ਵੀਡੀਓ ਯਾਰ।
ਮੁੰਡਾ ਕੁੜੀ ਨਾਲੋਂ ਸੋਹਣਾ, ਕੁੜੀ ਮੁੰਡੇ ਨਾਲੋਂ ਸੋਹਣੀ। ਆਏ ਹਾਏ ਆਏ ਹਾਏ। ਤੇ ਆਹ ਨਵੀਂ ਲੋਅਰ ਦਾ ਇੰਨਾ ਚਾਅ ਪ੍ਰਨੀਤ ਨੂੰ ਕਿ ਪ੍ਰਨੀਤ ਰਾਤੀ ਇਹ ਲੋਅਰ ਪਾ ਕੇ ਸੌਂ ਗਿਆ। ਚਲੋ ਇਹ ਅੰਦਰ, ਬਾਹਰ ਬਹੁਤ ਜ਼ਿਆਦਾ ਗਰਮੀ ਆ। ਦੇਖੋ ਜੀ, ਗਰਮੀ ਹੁਣੇ ਇੰਨੀ ਹੋ ਗਈ ਕਿ ਬਾਹਰ ਨਹੀਂ ਬੈਠਾ ਜਾਂਦਾ। ਤੇ ਅੰਦਰ ਦੀਦੀ ਨੇ ਆਲੂ ਵਾਲੇ ਪਰੌਂਠਿਆਂ ਦੀ ਤਿਆਰੀ ਕਰਕੇ ਰੱਖਤੀ ਹੈ।
ਨਹੀਂ ਨਹੀਂ, ਆਪਣੇ ਉਹਦੇ ਵਿੱਚ ਦੋ ਤਰ੍ਹਾਂ ਦੇ।
ਆ ਬੱਚਿਆਂ ਨੂੰ ਫੋਨ ਫੜਾ ਦਿਓ, ਪਤਾ ਨਹੀਂ ਕੀ ਉਹਦੀਆਂ ਸੈਟਿੰਗਾਂ ਹੀ ਚੇਂਜ ਕਰ ਦੇਣਗੇ ਚੱਕ ਕੇ।
ਰਾਤ ਇੱਕ ਅਮਰੀਕਾ ਤੋਂ ਆਇਆ, ਮੈਂ ਦਾ ਸੂਟ ਬਣਾਉਣੇ ਨੇ।
ਆ ਬੰਦਾ ਕੰਮ ਲੱਗਾ।
ਮਦੀ ਯਾਰ ਕੱਟੇ ਨੇ ਕੱਟੇ ਨੇ
ਕੀ ਕਹਿੰਦਾ?
ਉਹ ਜਿਹੜਾ ਗਾਣਾ ਨਹੀਂ ਹੈਗਾ, ਯਾਰ ਖੱਟੇ ਨੇ, ਸੋਨੂ ਮੰਮਾ ਨੇ ਯਾਰ ਖੱਟੇ ਨੇ ਖੱਟੇ ਨੇ। ਕਿੱਥੇ ਨੇ ਫਰੈਂਡ ਸੋਨੂ ਮੰਮਾ ਦੇ ਪਤਾ?
ਹੈ।
ਕਿੱਥੇ ਨੇ ਫਰੈਂਡ?
ਉਹ ਪਟਿਆਲੇ ਨੇ।
ਅੱਛਾ ਜੀ।
ਉਹ ਮੰਮਾ ਨੇ ਆਪਣਾ ਮੱਛਲੀ ਲਿਆਂਦੀ, ਯਾਰ ਕੱਟੇ ਨੇ।
ਉਧਰ ਭਾਜੀ ਵਿਚਾਰਾ ਸਾਡਾ ਤੜਕੇ ਕੰਮ ਲੱਗ ਗਿਆ। ਤੇ ਉੱਠੋ, ਰੋਟੀ ਪਾਣੀ ਜੇ ਬਣਾਉਣਾ ਚੱਲੀ, ਬਣਾ ਕੇ ਤੇ ਫਿਰ ਚੱਲੀਏ। ਖਾ ਪੀ ਕੇ ਬਾਜ਼ਾਰ ਅਵਾਰਾਗਰਦੀ ਕਰਕੇ ਆਈਏ।
ਇਹ ਕਿਲੋ ਦਾ ਕੱਟਿਆ।
ਲਾਇਆ ਵਿੱਚ ਮਸਾਲੇ ਪਾ ਤੇ ਆਹ ਦੇਖੋ ਮੈਂ ਮਿਕਸ ਕਰਨ ਡਈ ਆਂ ਆਲੂ। ਇੱਧਰ ਬੰਦੇ ਮੈਂ ਵਾੜ ਤੇ ਨਾਲ ਆਟਾ ਗੁੰਨਤਾ, ਮਸਾਲਾ ਮੈਂ ਤਿਆਰ ਕਰਤਾ।
ਹਾਂ, ਬਹਿਣ ਲੱਗਿਆ, ਤੁਸੀਂ ਬਣਾਣੀ ਰੋਟੀ।
ਤੇ ਕੌਣ ਬਹਿਣ ਲੱਗਾ?
ਮੈਂ ਮੈਂ ਠੀਕ ਨਹੀਂ ਹੈਗੀ।
ਮੂੰਹ ਦਿਖਾਓ ਇੱਧਰ ਮਾੜਾ ਜਿਹਾ। ਰਾਜ ਤੇ ਗੱਲ ਸੁਣ ਲੈਂਦਾ, ਭੌਂਕੀ ਜਾਂਦੀ। ਹਾਂ, ਸੁਣਾਓ ਸੁਣਾਓ, ਰਾਜ ਦੀ ਗੱਲ ਸੁਣਾਓ।
ਹਾਂ ਰਾਜ, ਸੁਣਾ।
ਅੱਛਾ।
ਬਾਹਰ ਮਤਲਬ ਮੇਰਾ ਪਾਰਕਿੰਗ ਤੇ ਡਿਊਟੀ।
ਹੂੰ ਤੇ ਆਪਾਂ ਜੀ ਲੱਗਿਆ ਹੁਣ ਆਲੂ ਵਾਲੇ ਪਰੌਂਠੇ ਬਣਾਉਣ। ਅੱਜ ਸੰਡੇ ਆ ਤੇ ਅੱਜ ਮੈਂ ਵੀ ਇੰਜੋਏ ਕਰਾਂਗੀ ਆਲੂ ਵਾਲੇ ਪਰੌਂਠੇ। ਤੇ ਆਹ ਮੇਰਾ ਜਿਹੜਾ ਬੰਦਾ ਹੈ ਨਾ, ਆਹ ਦੇਖੋ, ਐ ਆਹ ਦੇਖੋ, ਇਦਾਂ ਬਣਾਉਣਾ ਪੈਂਦਾ ਵਲੌਗ। ਮੈਂ ਆਲੂ ਮਿਕਸ ਕਰਦੀ ਕਰਦੀ ਆਪ ਹੀ ਆਈ ਆ। ਆਹ ਤੇ ਚੱਲ ਵਿਚਾਰਾ ਸੁੱਤਾ ਉੱਠਿਆ, ਇਹਨੇ ਤਾਂ ਮੂੰਹ ਲੁਕਾ ਲਿਆ। ਇਹਨੂੰ ਇੰਨੀਆਂ ਆਵਾਜ਼ਾਂ ਮਾਰੀਆਂ, ਇਹ ਆਇਆ ਨਹੀਂ। ਅੱਜ ਇਹ ਕਹਿੰਦਾ ਕੱਪੜੇ ਜਿਹੜੀ ਮਰਜ਼ੀ ਮਾਂ ਤੋਂ ਲੈ ਲਈ ਕੱਪੜੇ, ਮੈਂ ਵੀ ਤੈਨੂੰ ਦਵਾਨਾ ਨਹੀਂ ਕੁਛ ਵੀ। ਪੈਸੇ ਤਾਂ ਮੇਰੇ ਤੋਂ ਹੀ ਲੈਣੇ ਆ ਨਾ ਤੂੰ, ਹਨਾ ਦਮੂ?
ਛੋਲੇ ਛੋਲੇ ਛੋਲੇ।
ਕੀ ਛੋਲੇ? ਦਮੂ, ਇੱਕ ਮਿੰਟ ਕੈਮਰਾ ਫੜ ਕੇ ਮੇਰਾ ਹੱਥ ਦਿਖਾਈਆਂ ਵਾਲਾ, ਮੈਂ ਨਾ ਮੈਂ ਇਹਨਾਂ ਨੂੰ ਦਿਖਾਵਾਂ ਆਹ ਵਾਲਾ। ਤੇ ਆਹ ਦੇਖੋ ਜੀ, ਵੈਸੇ ਤਾਂ ਜ਼ਿਆਦਾ ਟਾਈਮ ਨਹੀਂ ਹੋਇਆ ਤੇ ਮੇਰੇ ਨੇਲ ਥੋੜੇ ਥੋੜੇ ਵਧਣ ਲੱਗ ਗਏ ਤੇ ਮੈਨੂੰ ਬਹੁਤ ਖੁਸ਼ੀ ਹੈ। ਐ ਲੱਗਣ ਦੀ ਜਿੱਦਾਂ ਸਦੀਆਂ ਬਾਅਦ ਮੇਰੇ ਨੇਲ ਵਧੇ ਹੁੰਦੇ ਨੇ ਤੇ ਮੈਨੂੰ ਬੜਾ ਵਧੀਆ ਲੱਗ ਰਿਹਾ, ਕਿਉਂਕਿ ਮੇਰੇ ਨਾ ਜ਼ਿੰਦਗੀ 'ਚ ਕਦੀ ਨੇਲ, ਮੈਨੂੰ ਨੇਲ ਬਾਈਟਿੰਗ ਦੀ ਬਹੁਤ ਜ਼ਿਆਦਾ ਆਦਤ ਹੈ। ਜਦੋਂ ਮੈਂ ਸੋਚਦੀ ਹੁੰਦੀ ਮੈਂ ਬਹੁਤ ਜ਼ਿਆਦਾ ਨੇਲ ਬਾਈਟਿੰਗ ਕਰਦੀ ਹਾਂ, ਪਰ ਹੁਣ ਮੈਂ ਨੇਲ ਵਧਾ ਰਹੀ ਹਾਂ। ਤੁਹਾਨੂੰ ਦਿਖਦੇ ਹੋਣੇ ਸ਼ਾਇਦ, ਮੇਰੇ ਹੱਥ ਬੁੱਢਿਆਂ ਵਰਗੇ ਲੱਗਦੇ ਹੋਣਗੇ। ਦਮ ਬੁੱਢਿਆਂ ਵਰਗੇ ਲੱਗ ਰਹੇ ਸੀ ਹੈ। ਦਮੂ ਸੁੱਤਾ ਉੱਠਾ, she is not feeling comfortable, so ਅਸੀਂ ਉੱਤੇ ਕੈਮਰਾ ਨਹੀਂ ਲਾਵਾਂਗੇ। ਉੱਧਰ ਪਤਾ ਨਹੀਂ ਕੀ ਸਲਾਹਾਂ ਚੱਲ ਰਹੀਆਂ ਨੇ, ਕੋਈ ਪਰਸਨਲ ਗੱਲ। ਕੀ ਹੋ ਗਿਆ? ਹਾਸੇ ਵਾਲੀ ਗੱਲ ਹੈ? ਕੀ ਹੋ ਗਿਆ? ਤੇਰੇ ਉਧਰ ਛੋਲੇ ਦੋ ਪਾ ਕੇ ਭਈ ਬੰਦਾ ਛੋਲੇ ਮੰਗਣ ਦਿਆ।
ਅਗਲਾ ਤਿੰਨ ਹਜ਼ਾਰ ਰੁਪਏ ਦੇਗਾ, ਹੋਰ ਦੱਸ ਕੀ ਚਾਹੀਦਾ?
ਮਸਾਲਾ ਪਾਉਣ ਨੂੰ ਕਿਹਾ ਸੀ, ਮੈਂ ਹੱਥ ਲਬੇੜੀ ਤੇ ਖੜੀ ਆ।
ਮੈਨੂੰ ਨੀ ਪਤਾ ਲੱਗਾ, ਮੇਰੇ ਕੋਲ ਤਾਂ ਪਹਿਲਾਂ ਟਾਈਮ
ਜਾ ਭੱਜਾ। ਤੇ ਆਹ ਦੇਖੋ ਜੀ, ਦੇਸੀ ਤਰੀਕਾ, ਹੱਥਾਂ ਦੇ ਨਾਲ ਹੀ ਮਸਾਲਾ ਮਿਕਸ ਕਰਨਾ, ਠੀਕ ਹੈ। ਆਹ ਆਪਾਂ ਨੇ ਆਲੂਆਂ ਦਾ ਮਸਾਲਾ ਤਿਆਰ ਕਰ ਲਿਆ। ਇੱਧਰ ਮੈਂ ਆਟਾ ਉਟਾ ਗੁੰਨ ਕੇ ਰੱਖਤਾ। ਪਰੌਂਠੇ ਬਣਾਉਣ ਵਾਸਤੇ ਆਪਾਂ ਅੰਮਾ ਨੂੰ ਲਾਉਂਦੇ ਹਾਂ, ਆਪਾਂ ਨਹੀਂ ਬਣਾਉਣੇ ਹੈਗੇ।
ਲਓ ਜੀ, ਮੈਂ ਲੈ ਲਿਆ ਹੈ ਕੀ- ਕੀਵੀ ਵਾਲਾ, ਕੀਵੀ ਦਾ ਜੂਸ ਲੈ ਲਿਆ ਮੈਂ। ਹੁਣ ਇਹਨੂੰ ਪੀਂਦੇ ਹਾਂ ਕਿਤੇ ਬਹਿ ਕੇ, ਜੇ ਕਿਤੇ ਜਗ੍ਹਾ ਮਿਲ ਜੇ, ਨਹੀਂ ਤਾਂ ਖੜੇ ਹੋ ਕੇ ਪੀਣਾ ਪੈਣਾ। ਇੱਕ ਉੱਥੇ ਜਗ੍ਹਾ ਹੈਗੀ ਆ। ਲਓ ਜੀ, ਤੁਹਾਨੂੰ ਹੁਣ ਇੱਥੇ ਦੇ ਸਬਜ਼ੀ ਮੰਡੀ ਦੇ ਦਰਸ਼ਨ ਕਰਾ ਦਈਏ। ਆਹ ਜੀ ਸਬਜ਼ੀ ਮੰਡੀ ਨੂੰ ਅੰਦਰ ਰਸਤਾ ਜਾਂਦਾ। ਆ ਵੈਜੀਟੇਬਲ ਮਾਰਕੀਟ ਲਾ ਲਓ, ਫਰੂਟ ਮਾਰਕੀਟ ਲਾ ਲਓ, ਸਾਰਾ ਕੁਝ ਤੁਹਾਨੂੰ ਥੱਲੇ ਜਾ ਕੇ ਆ ਇੱਥੋਂ ਦੀ ਥੋੜ੍ਹਾ ਜਿਹਾ ਵਿਊ ਦੇਖ ਲਓ, ਬਾਕੀ ਤੁਹਾਨੂੰ ਥੱਲੇ ਜਾ ਕੇ ਦਿਖਾਉਣਾ। ਲੋਕ ਇੱਥੇ ਪੌੜੀਆਂ 'ਚ ਬਹਿ ਕੇ ਫਰੂਟ, ਆਈਸਕ੍ਰੀਮ ਹੋਰ ਆਪਣਾ ਫੂਡ ਕੋਈ ਵੀ ਇੰਜੋਏ ਕਰ ਰਹੇ ਨੇ। ਪੂਰਾ ਖਾਣਾ ਪੀਣਾ ਵੀ ਇੱਥੇ ਹੀ ਹੈ।
ਲਓ ਜੀ, ਫਲਾਵਰਸ ਆ ਗਏ ਵੀ। ਸ਼ੁਰੂ ਜੀ ਵੈਜੀਟੇਬਲ ਮਾਰਕੀਟ, ਠੀਕ ਹੈ ਜੀ। ਤੁਹਾਨੂੰ ਉਧਰ ਹੀ ਦਿਖਾਉਂਦੇ ਆ। ਆਹ ਲਓ ਜੀ, ਇੱਥੇ ਲੱਗੇ ਨੇ ਜੀ ਫਰੂਟਸ। ਤੁਸੀਂ ਕੋਈ ਵੀ ਜੇ ਕੱਟ ਫਰੂਟਸ ਲੈਣੇ ਨੇ, ਉਹ ਵੀ ਲੈ ਸਕਦੇ ਹੋ। ਜੇ ਤੁਸੀਂ ਜੂਸ ਜਾਂ ਲੈਣਾ ਇਹਨਾਂ ਦਾ, ਉਹ ਵੀ ਲੈ ਸਕਦੇ ਹੋ।
ਮੈਂ ਭੱਜਣਾ ਹੁਣ।
ਨਾ, ਕੀ ਕਰ ਰਹੇ ਹੋ?
ਹਾਂਜੀ, ਆਪਾਂ ਜੀ ਆ ਗਏ ਪਰੌਂਠੇ ਲਾਣ। ਭਾਈ ਉੱਥੇ ਮਾਹੌਲ ਵੇਖਿਆ ਕਿ ਕੋਈ ਉੱਠਿਆ ਨਹੀਂ ਹੈਗਾ ਤੇ ਮੈਂ ਰੋਟੀ ਬਾਕੀ ਕਿਉਂਕਿ ਬਾਜ਼ਾਰ ਵੀ ਜਾਣਾ ਤੇ ਅਸੀਂ ਹੋ ਜਾਣਾ ਲੇਟ।
ਟਾਈਮ ਨਾਲ ਉੱਠਣਾ ਸੀ।
ਮੇਰੇ ਕੱਪੜੇ ਲੈਣ।
ਲੈ।
ਤੇ ਤੇਰੇ ਕੱਪੜੇ ਨੂੰ ਕਹਾਂ, ਤੇਰਾ ਵਿਆਹ ਹੈ ਤੇ ਤੇਰੀ ਵਰੀ ਲਿਆਉਣੀ ਹੈ।
ਮੰਮਾ ਰੋ
ਹੂੰ ਬਸ ਹੂੰ ਕੋਈ ਨਹੀਂ, ਦੇਖਾਂਗੇ ਜਾ ਕੇ ਮਾਹੌਲ ਚਾਲ ਵੇਖਾਂਗੇ ਕੀ ਆ।
ਢਿੱਲੋਂ ਦੀਦੀ ਵਾਲੇ ਪਰੌਂਠੇ ਚੇਤੇ ਆ ਰਹੇ ਨੇ।
ਕਿਹੜੇ? ਅੱਛਾ।
ਆਲੂ ਦੇ ਨਿੱਕੇ ਨਿੱਕੇ ਹਨ।
ਮੰਮਾ।
ਕਰ ਲਾਂਗੇ, ਕਰ ਲਾਂਗੇ।
ਮੰਮਾ।
ਹਾਂਜੀ।
ਦਵਾਉਂਗੇ?
ਉਹ ਹਾਂ ਫਤਿਹ,
ਖੜ ਜਾ ਗਗਨ, ਹਜੇ ਰੁਕ ਜਾ ਹਜੇ।
ਕੋਈ ਨਹੀਂ, ਦਵਾ ਦਾਂਗੇ, ਠੀਕ ਆ।
ਅੱਜ ਜਾਣੇ ਨੇ ਕੱਪੜੇ ਲੈਣ ਮੈਂ।
ਠੀਕ, ਕੱਪੜੇ ਲਿਆ ਕੇ ਦੇਣੇ ਗਗਨ ਨੂੰ।
ਊਂ ਹੀ ਬਸ ਘਰ ਪਾਉਣ ਵਾਲੇ ਮੈਂ ਤਾਂ ਇੱਕ ਦੋ ਲਿਆਉਣੇ ਨੇ ਬਸ, ਹੋਰ ਤਾਂ ਕੀ, ਕਿਤੇ ਜਾਣਾ ਨਹੀਂ ਆਉਣਾ ਨਹੀਂ।
ਘਰ ਪਾਉਣ ਵਾਲੇ ਉੱਥੇ ਏਸੀ ਮਾਰਕੀਟ ਤੋਂ ਬਾਹਰ ਰੇਹੜੀਆਂ ਲੱਗੀਆਂ ਸੰਡੇ ਨੂੰ, ਬਹੁਤ ਵਧੀਆ। ਸੰਡੇ ਨੂੰ ਰੇਹੜੀਆਂ ਲੱਗੀਆਂ ਹੁੰਦੀਆਂ ਬਾਹਰ।
ਮੈਂ ਬਸ ਮੰਮਾ ਪੂਰੇ ਪੰਜ ਦਸ ਲੈ ਕੇ ਆਉਣੇ ਨੇ।
ਆ ਉਰੇ ਉੱਥੋਂ ਲੈ
ਕਿਹੜੀ ਇਸ ਮਾਰਕੀਟ ਦਾ?
ਮੰਮਾ ਜੀ,
ਆ ਬਸ ਉੱਥੋਂ ਹੀ ਦਵਾ ਦੇਣੇ ਨੇ।
ਦਾਂਗੇ ਫਤਿਹ ਨੂੰ।
ਅੰਮਾ, ਮੈਂ ਆਪਣੀ ਪਸੰਦ ਦੇ ਲਊਂਗਾ ਪਰ।
ਨਹੀਂ ਭਰਾ, ਤੇਰੀ ਪਸੰਦ ਬਹੁਤ ਤੇਰਵੀਂ ਹੈ, ਤੂੰ ਤਾਂ ਬਹੁਤ ਚੱਕਵੀਂ ਪਸੰਦ ਤੇਰੀ।
ਆਪਣੀ ਪਸੰਦ ਦੇ। ਨਹੀਂ ਨਹੀਂ, ਰੇਹੜੀ ਤੋਂ ਜਿਹੜੇ ਮਰਜ਼ੀ ਲੈ ਲੈ ਕੋਈ।
ਆਹੋ,
ਤੁਸੀਂ ਤਾਂ ਬਸ ਬੱਚਿਆਂ ਨੇ ਦਵਾ ਦਿੰਦੇ ਨਾਲੇ।
ਓਏ, ਕਹਿੰਦਾ ਅਵਤਾਰ, ਕਹਿੰਦਾ ਵੀ
ਤੇ ਬੱਚਾ ਤਾਂ ਹੈਗਾ ਤੂੰ ਫਤਿਹ। ਫਤਿਹ, ਤੁਸੀਂ ਬੱਚੇ ਤਾਂ ਹੈਗੇ ਹੋ।
ਮੰਮਾ, ਫਿਰ ਮੈਨੂੰ ਤਾਂ ਚਾਹੀਦੇ ਨੇ।
ਬੱਚਿਆਂ ਵਾਲੇ ਕੱਪੜੇ ਦਵਾ ਲੈਂਦੇ ਹੋ।
ਸਬਰ ਕਰ ਲੈ, ਸਬਰ ਕਰ ਲੈ, ਬਾਜ਼ਾਰ ਜਾਵਾਂਗੇ ਤਾਂ ਹੀ ਹੈ।
ਨਹੀਂ ਬਸ।
ਸਬਰ ਕਰੋ, ਸਬਰ ਦਾ ਫਲ ਮਿੱਠਾ ਹੁੰਦਾ।
ਫਿਰ ਮੈਂ ਤੁਹਾਨੂੰ ਖੁਦ ਦੱਸੂ, ਆਪਣੀ ਮਰਜ਼ੀ ਨਾਲ ਲਊਂਗਾ, ਤੁਸੀਂ ਉੱਥੇ ਜਾ
ਜੇ ਜ਼ਿਆਦਾ ਕਾਹਲਾ ਪਏਗਾ ਮੈਂ ਦਵਾਣਾ ਹੀ ਨਹੀਂ। ਉਹ ਲੈ ਲਈ ਵੇ ਤੂੰ ਆਪਣੀ ਮਰਜ਼ੀ ਤੇ।
ਫਿਰ ਫਿਰ
ਮੱਜੀ
ਚੱਲ ਫਿਰ ਮੈਨੂੰ ਐਂ ਦੱਸ, ਮੈਨੂੰ ਕੀ ਦਵਾਏਗਾ?
ਤੈਨੂੰ ਮੈਂ ਦਵਾਉਂਗਾ।
ਆ ਫਿਰ ਲਿਆ ਦੇ ਪੈਸੇ ਦੇ ਮੈਨੂੰ, ਮੈਂ ਵੀ ਲੈ ਕੇ ਆਉਂਗੀ।
ਕਹਤਾ ਦਵਾਂਗਾ ਠੂਠਾ।
ਹਾਂ ਬਸ ਫਿਰ ਮੇਰੇ ਤੋਂ ਵੀ ਠੂਠਾ ਲੈ ਲਈ।
ਹਾਂ,
ਤੂੰ ਚੁੱਪ ਕਰ ਜਾ ਫਤਿਹ।
ਇਹਨੂੰ ਕਿ ਰੀਸ ਕਿੰਨੇ ਲਾਈ ਮੈਨੂੰ ਸਮਝ ਨਹੀਂ।
ਆਹ ਵੇਖਾ ਜਿਹੜੇ ਹੈਗੇ ਨੇ ਵੱਡੇ ਬੰਦੇ, ਇਹਨਾਂ ਨੇ ਰੀਸ ਲਾਈ।
ਹੂੰ, ਦੱਸ। ਉਹ ਵੀ ਇਕੱਠੀਆਂ ਤੇ ਪਾਪਾ ਵੇਖੋ, ਸਿੱਖ ਲਓ ਪਰਨਾ ਬੰਨਣਾ।
ਹਾਂ ਛੱਡ ਕੇ ਨਹੀਂ ਕਿਤੇ। ਹਾਂ ਫਤਿਹ, ਪਾਪਾ ਨੂੰ ਵੀ ਸਿਖਾ ਦਿਓ।
ਚੰਗਾ, ਅੱਜ ਸਿਖਾ ਦੀ। ਲੈ, ਸਪੈਸ਼ਲ ਪਰਨਾ ਲਿਆਂਦਾ ਤੁਸੀਂ ਆਪਣੇ ਲਈ, ਬਹੁਤ ਵਧੀਆ।
ਏਦਾਂ ਕਰੀ ਫਿਰ ਸ਼ਾਮੀ ਜਾਂਦੇ ਵੀਰੇ ਨੂੰ ਦੇ ਦੇ, ਵੀਰੇ ਨੇ ਬੰਨ ਕੇ ਜਾਣਾ ਈ।
ਮੈਂ ਬਣੂੰਗਾ।
ਵੀ ਵੀਰਾ ਪਟਕਾ ਨੀ ਲੈ ਕੇ ਆ, ਤੂੰ ਤੇ ਪਟਕਾ ਬੰਨੇਗਾ।
ਚਲ ਆ ਜਾਓ ਉਧਰ, ਆਪਣਾ ਭਾਵੇਂ ਪਰੌਂਠਾ ਸੜ ਗਿਆ ਹੋਵੇ, ਉਹ ਦੇ ਦਿਆ ਧੂਆਂ ਛੱਡਣ।
ਦਿਮਾਗ ਦੇ ਉਹਦਾ, ਕਹਿੰਦਾ ਮੇਰਾ ਪਟਕਾ ਦੇ ਦਿਓ, ਪਰਨਾ ਨਹੀਂ ਮੈਂ ਦਿੰਦਾ।
ਹੈਂ ਲੈ ਬਚ ਗਿਆ। ਪਰੌਂਠੇ ਤੇ ਬਣਨ ਦੇ ਢਾਬਾ ਸਟਾਈਲ। ਦੋ ਇਧਰ ਦੋ ਹਲਵਾਈ ਲੱਗੇ ਹੋਏ ਨੇ, ਸੋਨੂ ਤੇ ਮੋਨੂ।
ਦੋ ਲੱਗੇ ਨੇ। ਹੁਣ ਤੂੰ ਬਟਰ ਭਾਲਦੀ ਇਹਦੀ।
ਤੂੰ ਇੱਕ ਵਾਰੀ ਅਗਲੇ ਦੇ ਮੂੰਹ ਨੂੰ ਉਹ ਖੂਨ ਲਾਤਾ ਤੇ ਹੁਣ ਤੁਸੀਂ ਕਹਿੰਦੇ ਬਟਰ ਦਿਖਾਉਣਾ ਨਹੀਂ ਹੈਗਾ।
ਨਹੀਂ, ਇਹ ਬਟਰ ਦੀਦੀ ਇਹਨੂੰ ਲਾ ਕੇ ਦੇਣ ਲੱਗੀ ਐ।
ਨਹੀਂ, ਅਮਨ ਦੇ ਰਹੀ ਹੋਰ ਕਿੰਨਾ ਨੂੰ।
ਇਹਦਾ ਕੀ ਪਤਾ ਰਸਤੇ ਚ ਦੇ ਜਾਂਦੀ ਖਾ ਜੇ, ਜਿਹੜੇ ਹਿਸਾਬ ਨਾਲ ਦਹੀਂ ਘੁੱਟ ਭਰਨ ਪਾਣੀ ਦੇ।
ਨਾ ਜੀ, ਇੰਨਾ ਬਣਾਈ ਨਾ ਪਾਣੀ।
ਆਹ ਦੇਖੋ ਅਮਨ ਦੀਆਂ ਸੰਡੇ ਨੂੰ ਮੌਜਾਂ, ਕੋਈ ਇੱਧਰ ਖੜਾ ਅਮਨ ਦੀ ਸੇਵਾ ਕਰਨ ਨੂੰ, ਕੋਈ ਇੱਧਰ ਪਰੌਂਠਾ ਲੈ ਕੇ ਆ ਰਿਹਾ ਹੈ।
ਹਾਂ, ਅਮਨ ਦਾ ਢਿੱਡ ਬਾਹਰ ਨਿਕਲ ਆਉਣਾ।
ਢਿੱਡ ਹੀ ਅਮਨ ਦਾ ਵਧਾ ਕੇ ਸਾਹ ਲੈਣਾ।
ਆਪਾਂ ਟੀ ਟੀ-ਸ਼ਰਟ ਦਾ ਨੰਬਰ ਹੋਰ ਵਧਾ ਦੇਣਾ।
ਹਾਂ, ਟੀ-ਸ਼ਰਟ ਹੀ ਆਪਾਂ ਖੁੱਲੀ ਲੈ ਲੈਣੀ। ਤੇ ਇੱਧਰ ਸਾਰੇ ਜਣੇ ਨਾਸ਼ਤਾ ਕਰ ਰਹੇ ਨੇ ਤੇ ਸਿਰਫ ਮੈਂ ਤੇ ਦੀਦੀ ਨੇ ਖਾਣੇ ਪਰੌਂਠੇ, ਪਰ ਬਿਨਾਂ ਘਿਓ ਤੋਂ।
ਆਪਾਂ ਟ੍ਰਿਪਲ ਐਕਸਲ ਟ੍ਰਿਪਲ ਐਕਸਲ ਲੈ ਆਉਣਾ। ਹੂੰ।
ਤੇ ਇੱਧਰ ਮੇਰਾ ਸਰਦਾਰ ਪੱਗ ਹੀ ਬੰਨੀ ਜਾਏਗਾ ਕਿ ਰੋਟੀਆਂ ਵੀ ਖਾਏਗਾ? ਦੀਦੀ ਪੱਗ ਵੱਜ ਗਈ ਜੇ। ਨੀ ਮਾਂ ਛੱਡ ਕੇ ਨੀ ਮੇਰਾ ਸੋਹਣਾ ਸਰਦਾਰ। ਸਰਦਾਰ ਜੀ ਰੋਟੀ ਖਾ ਲਓ ਆ ਕੇ। ਹੈ ਹਾਏ ਮੇਰਾ ਨਿੱਕਾ ਜਿਹਾ ਸਰਦਾਰ ਕਿੰਨਾ ਸੋਹਣਾ ਲੱਗਦਾ ਆ।
ਖਾਣਾ
ਮਾਂ ਛੱਡ ਕੇ ਪਾਪਾ ਪੱਗ ਨਹੀਂ ਬੰਨ੍ਹਦੇ ਸੀ, ਪਰ ਮੇਰਾ ਪੁੱਤ ਪੱਗ ਬੰਨਣ ਲੱਗ ਗਿਆ। ਟਿੰਡੇ ਇਹ ਤਾਂ ਦੇਖ ਤੇ ਲਓ ਇੱਕ ਵਾਰੀ। ਆਏ ਹਾਏ ਬਹੁਤ ਸੋਹਣਾ ਲੱਗ ਰਿਹਾ।
ਮੈਂ ਠੀਕ ਹੈ। ਪਿੱਛੋਂ ਬਣਿਆ ਹੈ, ਸਭ ਕੁਝ ਵਿੱਚ ਬਣਿਆ ਹੈ।
ਹਾਂ ਵਿੱਚ ਵੜਿਆ ਹੋਇਆ ਨੀ। ਮਾਂ ਛੱਡ ਕੇ ਨਿੱਕੀ ਜਿਹੀ ਓਏ ਨਿੱਕੀ ਜਿਹੀ।
ਉਹ ਕਿੱਦੜ ਕੋ ਕਿੱਦੜ ਕੋ।
ਆਓ ਸਰਦਾਰ ਜੀ ਬਹੁਤ ਸੋਹਣਾ ਲੱਗ ਰਿਹਾ।
ਪੇਂਟ ਨਹੀਂ ਪਾਉਣੀ, ਪੇਂਟ ਨਹੀਂ ਪਾਉਣੀ।
ਚਲੋ ਐ ਕਰੋ, ਪੱਗ ਬੰਨ ਕਰੋ, ਪਰੌਂਠਾ ਖਾਓ ਆਲੂ ਵਾਲਾ, ਠੀਕ ਹੈ? ਕੀ ਜਾਂਦੇ ਹੋ?
ਸੰਗਾ ਸਾ ਕਿਤੇ ਤੂੰ ਏਦਾਂ ਹੀ ਨਾ ਬੰਨਣ ਲੱਗ ਜਾਇਆ ਕਰੀ ਸੰਗੇ।
ਚੰਗਾ ਬਣ ਗਿਆ ਤੂੰ, ਚੰਗਾ ਸਾਹਿਬ ਬਣ ਗਿਆ।
ਚੁੰਨੀ ਕਿੱਥੇ ਆ?
ਕੋਈ ਮਗਰ ਹੋ ਗਈ।
ਕੋਈ ਨਹੀਂ ਮੇਰਾ ਬੱਚਾ ਬੰਨ ਲੈ, ਫਿਰ ਕੀ ਹੋ ਗਿਆ? ਹਾਂ ਇੰਨਾ ਚੀਕਾਂ ਨਹੀਂ ਮਾਰਦੇ ਹੁੰਦੇ ਫਤਿਹ।
ਬਸ ਨਹੀਂ ਬਣੀ ਮੈਂ।
ਤੇ ਲੋ ਜੀ ਆਪਾਂ ਹੋ ਗਏ ਬਾਜ਼ਾਰ ਵਾਸਤੇ ਸਾਰੇ ਜਣੇ ਰੈਡੀ, ਰੋਟੀ ਪਾਣੀ ਖਾ ਕੇ। ਅਮਨ ਮੇਰੀ ਚੁੰਨੀ ਕਿੱਥੇ ਯਾਰ ਚਿੱਟੀ?
ਦੇਖੋ ਮੰਮਾ ਮਾਸੀ ਦੇ ਅ, ਮਾਸੀ ਨੂੰ ਬੁਲੇ ਚਾਚੂ ਦੀ ਯਾਦ ਆ ਗਈ।
ਸੌ ਚ ਪਿਆਜ਼ ਮਾਰਦੇ ਨੇ। ਹਾਂ, ਅਸੀਂ ਉੱਥੇ ਗੱਡੀ
ਦੇਖੋ ਦੇਖੋ, ਕੋਈ ਨਾ, ਛੇਤੀ ਜਾਓਗੇ, ਕੋਈ ਨਾ ਕੋਈ ਨਾ, ਫਿਰ ਕੀ ਹੋ ਗਿਆ?
ਤੈਨੂੰ ਕੀ ਪਤਾ ਮੈਂ ਸੱਚੀ ਰੋਂਦੀ ਹੋਵਾਂ ਪਿਆਜ਼ਾਂ ਦੇ ਬਹਾਨੇ ਨਾਲ।
ਕੋਈ ਨਾ ਕੋਈ ਨਾ।
ਹੈ
ਤੇ ਇੱਧਰ ਦੇਖੋ, ਮਾ- ਮਾਸੀ ਕੱਟ ਰਹੇ ਪਿਆਜ਼।
ਕੀ ਪਤਾ ਮੈਂ ਸੱਚੀ ਰੋਂਦੀ ਹੋਵਾਂ ਪਿਆਜ਼ਾਂ ਦੇ ਬਹਾਨੇ ਨਾਲ, ਪਿਆਜ਼ਾਂ ਨਾਲ ਇੰਨੇ ਅੱਥਰੂ ਆਉਂਦੇ ਨੇ।
ਨਹੀਂ ਨਹੀਂ, ਬਸ ਬਸ। ਇੱਧਰ ਆ ਗਏ ਪਾਪਾ, ਤੁਹਾਨੂੰ ਲੈਂਦਾ ਵੀ ਕੌਣ ਹੈ? ਤੇ ਹਾਂਜੀ, ਕਿੱਦਾਂ?
ਹਾਂਜੀ। ਵਧੀਆ। ਅੱਜ ਫਿਰ ਕੀ ਕੀਤਾ ਅੱਜ?
ਹਾਂ ਵਾ- ਅੱਜ ਬਸ ਅੱਜ ਇਸਨੇ ਖਾਣ ਵਾਲੀ ਵੀਡੀਓ ਦੇਖੀ ਆ।
ਇਹ ਐਂ ਕਹਿ ਰਹੇ ਨੇ ਕਿ ਦਮੂ ਦਾ ਬਰਥਡੇ ਉਹ ਕੱਲ ਹੈ ਨਾ, ਮੈਂ ਕਿਹਾ ਹੁਣ ਬੱਚੇ ਆਏ ਹੋਏ ਅੱਜ ਹੀ ਕਰ ਲਓ ਸੈਲੀਬ੍ਰੇਟ, ਬਾਅਦ ਚ ਤੁਸੀਂ ਆਪਦਾ ਕਰੀ ਜਾਇਓ।
ਹਾਂ।
ਐਂ ਕਰਿਓ, ਸੌ ਸੌ ਰੁਪਿਆ ਦੇ ਕੇ ਦਮੂ ਨੂੰ ਚੱਲਦੇ ਆਪਾਂ।
ਕੋਈ ਨਹੀਂ ਫਿਰ ਕੀ।
ਹੈਂ?
ਤੇ ਇਹ ਪਾਪਾ ਆ ਗਏ ਸਾਡੇ ਤੋਂ ਕੇਕ ਫੜ ਲਿਓ ਉੱਥੇ। ਠੀਕ ਹੀ ਆ ਜਾਓ ਬਾਹਰ।
ਨਹੀਂ
ਅੱਛਾ, ਪਾਪਾ ਆ ਗਏ ਆ। ਦੂਜੇ ਪਾਪਾ ਨਹੀਂ ਹੈਗੇ ਇੱਥੇ?
ਨਹੀਂ ਨਹੀਂ, ਪਾਪਾ ਦਾ ਕੰਮ ਚੱਲ ਰਿਹਾ ਸੀ ਤਾਂ ਕਰਕੇ। ਪਾਪਾ ਪਾਪਾ ਨੂੰ ਭੇਜਿਆ ਪਿੱਛੋਂ ਮਜਬੂਰ ਕਰਕੇ ਆਈਸਕ੍ਰੀਮ ਲੈਣ ਕਹਿੰਦੇ।
ਨਹੀਂ, ਆਪ ਹੀ ਪਾਪਾ ਦਾ ਜੀ ਕੀਤਾ ਸੀ ਆਈਸਕ੍ਰੀਮ ਦਾ। ਹਾਂ।
ਅੱਛਾ, ਤਾਂ ਹੀ, ਨਹੀਂ ਤੇ ਪਾਪਾ ਨੇ ਕੰਮ ਦਾ ਬਹਾਨਾ ਪਾ ਦੇਣਾ ਸੀ ਵੀ ਮੈਂ ਨਹੀਂ ਜਾਣਾ।
ਤੇ ਇੱਧਰ ਇੱਕ ਸ਼ੂਜ਼ ਤਾਂ ਹੈਗਾ ਮੇਰਾ, ਇੱਕ ਇੱਕ ਇਹ ਚੋਂ ਹੈਗਾ ਪਾਪਾ ਦਾ।
ਹੋਰ ਪਰਨੀਤ ਕਹਿੰਦਾ ਮੈਂ ਪਾਪਾ ਅੱਠ ਨੰਬਰ ਹੀ ਲੈ ਕੇ ਆਏ ਦੋਨੇ।
ਮੇਰਾ ਇਹ ਚ ਮੇਰਾ ਕਿਹੜਾ?
ਆ ਵਾਲਾ।
ਇ- ਇੱਧਰਲਾ ਆਹ
ਹੂੰ।
ਅੰਦਰ ਕਿਹਦਾ ਫੋਨ ਆਉਣ ਡਿਆ?
ਤੇ ਇੱਧਰਲਾ ਤੁਹਾਡਾ ਹੈ।
ਆ ਮੇਰਾ ਹੈ। ਆ ਮੈਨੂੰ ਟਾਈਟ ਲੱਗੀ, ਕੱਲ ਹੀ ਲੱਗੀ ਗਾ ਮੈਨੂੰ ਟਾਈਟ।
ਹਾਂ।
ਬਟ ਮੈਂ ਬੋਲਿਆ ਨਹੀਂ। ਪਰਨੀਤ ਨੂੰ ਪੁੱਛਿਆ, ਪਰਨੀਤ ਕਹਿੰਦਾ ਕਹਿੰਦਾ ਪਾਪਾ ਦੋਨੇ ਅੱਠ ਅੱਠ ਹੀ ਰੱਖੇ ਨੇ।
ਓਏ ਹਾਂ, ਮੈਂ ਇਹ ਡੇਟ ਰੱਖੇ ਸੀ, ਪਤਾ ਨਹੀਂ ਕਿਵੇਂ ਆਪ ਹੀ ਉਲਝ ਗਿਆ।
ਹਾਂ, ਭੂਤ ਆ ਗਿਆ ਉਹਦੇ ਕਰਤੇ।
ਸਹੀ ਗੱਲ ਹੈ, ਸ਼ੂਜ਼ ਦੀ ਅਦਲਾ ਬਦਲੀ ਹੋ ਗਈ। ਮੇਰਾ ਸੁਣੋ, ਇੱਕ ਨੰਬਰ ਛੋਟਾ ਹੈ ਨਾ ਬਸ। ਤੁਹਾਡੇ ਅੱਠ ਆਂਦਾ, ਮੇਰੇ ਸੱਤ ਆਂਦਾ।
ਕਿੰਨਾ ਸੋਹਣਾ ਲੱਗ ਰਿਹਾ, ਨਹੀਂ ਤੇ ਖੁੱਲਾ ਖੁੱਲਾ ਆਪਣੇ ਪਿੰਡ ਵੀ ਬੰਦ ਬੰਦ ਜਿਹਾ ਲੱਗਦਾ ਹਨਾ।
ਉੱਥੇ ਕੁਛ ਤਾਂ ਇੰਨੀ ਗ੍ਰੀਨਰੀ ਨਹੀਂ ਨਾ ਹੈਗੀ।